ਬਟਾਲਾ 'ਚ ਭੇਦ ਭਰੀ ਹਾਲਤ 'ਚ ਲੜਕੀ ਦੀ ਹੋਈ ਮੌਤ, ਪੁਲਿਸ ਜਾਂਚ 'ਚ ਜੁਟੀ। ਮਾਮਲਾ ਬਟਾਲਾ ਦੇ ਸੁੰਦਰ ਨਗਰ ਇਲਾਕੇ ਦਾ ਹੈ, ਜਿੱਥੇ ਇੱਕ ਲੜਕੀ ਦੇ ਕਤਲ ਹੋਣ ਦੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਅਨੁਸਾਰ ਸਿਵਲ ਲਾਈਨ ਥਾਣਾ ਦੇ ਮੁਖੀ ਨਿਰਮਲ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇੱਕ ਬਟਾਲਾ 'ਚ ਲੜਕੀ ਦਾ ਕਤਲ ਹੋਇਆ ਹੈ। ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਘਰ ਜਾ ਕੇ ਦੇਖਿਆ ਤਾਂ ਘਰ ਉਸ ਦੀ ਮਾਂ ਇਕੱਲੀ ਸੀ ਅਤੇ ਇਹ ਜਾਂਚ ਦਾ ਵਿਸ਼ਾ ਹੈ ਕਿ ਇਹ ਲੜਕੀ ਦਾ ਕਤਲ ਹੋਇਆ ਹੈ ਜਾਂ ਕੋਈ ਹੋਰ ਮਾਮਲਾ ਹੈ। ਉਹਨਾਂ ਨੇ ਦੱਸਿਆ ਕਿ ਲੜਕੀ ਦੀ ਮਾਂ ਦੇ ਦੋ ਵਿਆਹ ਹਨ ਅਤੇ ਹੁਣ ਘਰ ਇਕੱਲੀ ਮਾਂ ਹੀ ਸੀ ਤੇ ਪੁਲਿਸ ਵੱਲੋਂ ਜਾਂਚ ਆਰੰਭ ਕਰ ਦਿੱਤੀ ਗਈ ਹੈ।
ਕੰਟਰੋਲ ਤੋਂ ਨਾ ਫੋਨ ਆਇਆ ਸੀ ਕਿ ਇਸ ਤਰ੍ਹਾਂ ਕਰਕੇ ਕੋਈ ਸੁੰਦਰ ਨਗਰ ਲੜਕੀ ਹੈ ਤੇਰਾਂ ਚੌਦਾਂ ਸਾਲ ਦੀ ਤੇ ਉਹਦੀ ਡੈਥ ਹੋ ਗਈ ਹੈ। ਕੋਈ ਸ਼ੱਕ ਹੈ ਕਿ ਉਹਦੀ ਮਾਂ ਨੇ ਜਾਂ ਪਿਓ ਨੇ ਉਹਨੂੰ ਮਾਰਤਾ ਹੈ। ਤੇ ਅਜੇ ਇਹੋ ਜਿਹੀ ਮੈਨੂੰ ਨਹੀਂ ਕੋਈ ਗੱਲ ਲੱਗੀ। ਮੈਂ ਮੌਕੇ ਤੇ ਆਇਆ ਵਾਂ ਤੇ ਕੁੜੀ ਜਿਹੜੀ ਆ ਉਹਨੂੰ ਮੈਂ ਹਸਪੀਟਲ ਭੇਜਤਾ ਹੈ। ਬਾਕੀ ਇਨਵੈਸਟੀਗੇਸ਼ਨ ਆਪਾਂ ਕਰ ਰਹੇ ਹਾਂ। ਕੁੜੀ ਦਾ ਨਾਮ ਮਿਸਟਰੀ ਹੈ ਤੇ ਇਹਦਾ ਫਾਦਰ ਜਿਹੜਾ ਹੈ, ਇਹ ਪਹਿਲੇ ਜਨਾਨੀ ਦੇ ਦੋ ਵਿਆਹ ਹੋਏ ਸੀ, ਪਹਿਲੇ ਵਿਆਹ 'ਚ ਹੈਗੀ ਹੈ। ਇਹ ਪਠਾਨਕੋਟ ਦੀ ਰਹਿਣ ਵਾਲੀ ਹੈ ਤੇ ਇਹਦੀ ਜਿਹੜੀ ਮਾਂ ਆ ਉਹਨੇ ਇੱਥੇ ਹੁਣ ਦੂਜਾ ਵਿਆਹ ਕਰਾਇਆ। ਇਹ ਹੁਣ ਗਾਂਹ ਅੱਗੇ ਤਫਤੀਸ਼ ਦੇਖਾਂਗੇ ਵੀ ਕੀ ਹੁੰਦਾ, ਉਹਦੇ ਮੁਤਾਬਕ ਜਿਹੜੀ ਕਾਰਵਾਈ ਜ਼ਰੂਰ ਅਮਲ 'ਚ ਲਿਆਂਦੀ।
ਇਨਵੈਸਟੀਗੇਸ਼ਨ ਕੀ ਹੈ? ਕੋਈ ਸੱਟ ਲੱਗੀ ਦੀ ਹੈ, ਕਿੱਦਾਂ ਮਰੀ ਹੈ?
ਇਹ ਇਹ- ਇਹਦੇ ਨਾ ਮਾਈਨਰ ਇੰਸੀਡੈਂਸ ਹੈਗਾ ਚਿੰਨ ਦੇ ਉੱਤੇ, ਚਿੰਨ ਦੀ ਲੈਫਟ ਸਾਈਡ ਤੇ। ਬਾਕੀ ਜੋ ਡਾਕਟਰਾਂ ਦੀ ਰਿਪੋਰਟ ਹੋਏਗੀ ਨਾ, ਉਹ ਆਪਾਂ ਫਿਰ ਸਾਨੂੰ ਦੇਖੇਗਾ ਕੀ ਹੋਇਆ।
ਘਰ 'ਚ ਕੌਣ ਕੌਣ ਮੌਜੂਦ ਸੀ?
ਘਰ ਦੇ ਵਿੱਚ ਅਜੇ ਤੇ ਉਹ ਉਹਦੀ ਮਾਂ ਹੈਗੀ ਸੀਗੀ ਤੇ ਉਹਨੂੰ ਪੁੱਛ ਪੁੱਛਗਿੱਛ ਕਰਦੇ ਆਪਾਂ ਕਿ ਕੀ ਗੱਲ ਕੀ ਹਾਂ, ਉਹ ਉੱਪਰ ਇੱਕ ਬਜ਼ੁਰਗ ਹੀ ਰਹਿੰਦਾ ਤੇ ਉਹਨੂੰ ਮੈਂ ਪੁੱਛਿਆ, ਉਹ ਕਹਿੰਦਾ ਵੀ ਉੱਪਰ ਦੀ ਕੋਈ ਗੱਲ ਨਹੀਂ, ਉੱਪਰੋਂ ਕੋਈ ਨਹੀਂ ਨਾ ਆਇਆ ਨਾ ਕੋਈ ਗਿਆ।
ਕੋਈ ਪਤਾ ਲੱਗਾ ਉੱਤੇ ਕੋਈ ਕਿਰਾਏਦਾਰ ਵੀ ਰਹਿੰਦਾ ਜੀ?
ਠੀਕ ਹੈ, ਤੇ ਬਾਕੀ ਦੇਖਦੇ ਹਾਂ ਹੁਣ ਬਾਅਦ ਦੇ ਵਿੱਚ ਹਾਲਾਤ ਪਤਾ ਲੱਗਣ।
ਕੋਈ ਰਾਉਂਡ ਅਪ ਕੀਤਾ ਜੀ?
ਨਹੀਂ ਅਜੇ ਜੀ, ਹਾਲਾਤ ਕੀ ਹੈਗੇ ਉਹਦੇ ਮੁਤਾਬਕ ਪਤਾ ਲੱਗੇਗਾ।
ਡੈਡ ਬਾਡੀ ਕਿੱਥੇ ਭੇਜੀ?
ਡੈੱਡ ਬਾਡੀ ਸਿਵਲ ਹਸਪਤਾਲ ਆਪਾਂ ਭੇਜੀ ਹੈ, ਉਹਦਾ ਕਰਵਾਵਾਂਗੇ ਆਪਾਂ ਬਕਾਇਦਾ ਮੈਡੀਕਲ ਕਰਵਾਵਾਂਗੇ। ਚੌਦਾਂ ਪੰਦਰਾਂ ਸਾਲ ਉਮਰ ਹੈ ਕੁੜੀ ਦੀ।
ਪੜ੍ਹਦੀ ਸੀ?
ਪੜ੍ਹਦੀ ਸੀ ਇਹ।